ਹਾਂਜੀ ਮਿੱਤਰੋ, ਆਹ ਦੇਖੋ, ਅੱਜ ਆਪਣੇ 3x3 ਦੇ ਪਾਵੇ ਕੱਢੇ ਨੇ ਇਹ ਨਿੰਮ ਦੇ, ਤੇ ਚਾਰ ਪੀਸ ਕੱਢੇ ਨੇ ਇਹ। ਤੇ ਇਹਨਾਂ ਨੇ ਲੰਬਾਈ ਆਪਾਂ 11 ਇੰਚ ਰੱਖੀ ਹੈ। ਜੇ ਕਿਸੇ ਮਿੱਤਰ ਨੇ ਬਣਾਉਣਾ ਹੋਵੇ, ਸਾਈਜ਼ ਸਮਝ ਲਿਓ, 11 ਇੰਚ ਲੰਬਾਈ ਹੈ, 3x3 ਦੇ ਨੇ, ਤੇ 1 ਇੰਚ ਦੀ ਤੇ ਫੱਟੀ ਲੱਗੂ, 12 ਇੰਚ ਹੋ ਜਾਊਗਾ, ਫੁੱਟ ਉੱਚਾ ਹੋ ਜੂ, ਤੇ 8 ਇੰਚ ਚੌੜੀ, 1.25 ਫੁੱਟ ਲੰਬੀ, 16 ਕੁ ਇੰਚ, ਤੇ ਉੱਤੇ ਫੱਟੀ ਲੱਗੂਗੀ ਇਹਦੀ। ਤੇ ਆਪਾਂ ਪਾਵੇ ਚਾਰ ਤਿਆਰ ਕਰ ਲਏ ਨੇ, ਡਿਜ਼ਾਈਨ ਪਾ ਕੇ ਦਿਖਾਉਣਾ ਤੁਹਾਨੂੰ। ਤੇ ਬਾਕੀ ਜੇ ਕਿਸੇ ਵੀਰ ਨੂੰ ਨਾ ਐਂ ਹੁੰਦਾ ਗਾ ਵੀ ਵੀਡੀਓ ਕੋਈ ਦੇਖੀ ਹੁੰਦੀ ਹੈ ਜਾਂ ਕੋਈ ਆਪਦੇ ਮਨ 'ਚ ਉਹ ਹੁੰਦਾ ਵੀ ਆਪਾਂ ਨੇ ਆਹ ਚੀਜ਼ ਬਣਵਾਉਣੀ ਹੈ, ਤਾਂ ਆਪਾਂ ਨੂੰ ਉਹਦਾ ਲਿੰਕ ਭੇਜ ਸਕਦਾ ਹੈ ਜਾਂ ਵੀਡੀਓ ਭੇਜ ਸਕਦਾ, ਤਾਂ ਉਹ ਆਪਾਂ ਚੀਜ਼ ਬਣਾ ਕੇ ਮਤਲਬ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ ਉਹਦੀ। ਕੋਈ ਵੀ ਵੀਰ ਨੂੰ ਮਤਲਬ ਕੋਈ ਉਹ ਹੁੰਦਾ ਵੀ ਆਪਾਂ ਆਹ ਬਣਵਾਈਏ, ਆਹ ਬਣਵਾਈਏ, ਤਾਂ ਉਹ ਚੀਜ਼ ਬਣਾ ਸਕਦੇ ਹੋ, ਬਣਵਾ ਸਕਦੇ ਹੋ ਤੁਸੀਂ, ਸੈਂਡ ਕਰ ਦਿਓ, ਆਪਾਂ ਵੀਡੀਓ ਜ਼ਰੂਰ ਪਾਵਾਂਗੇ ਉਹ ਚੀਜ਼ ਦੀ। ਤੇ ਆਹ ਦੇਖੋ, ਆਪਾਂ ਡਿਜ਼ਾਈਨ ਪਾਤਾ ਇਹਨਾਂ 'ਤੇ। ਇਹ ਚਾਰ ਪਾਵੇ ਤਿਆਰ ਕਰੇ ਨੇ ਆਪਾਂ, ਕੋਈ ਖਰਾਦੇ ਨਹੀਂ ਆ ਰਹੇ ਤੇ ਡਿਜ਼ਾਈਨ ਪਾਏ ਇਹਨਾਂ ਦਾ, ਚੌਰਸ ਪਾਵੇ ਨੇ। ਤੇ ਗ੍ਰਾਈਂਡਰ ਗਰੂੰਡਰ ਮਾਰਾਂਗੇ, ਉਹ ਤੋਂ ਬਾਅਦ ਐਨ ਕਰ ਦਿਆਂਗੇ ਵਧੀਆ ਓਕੇ। ਤੇ ਦੇਖੋ ਕਿੱਦਾਂ ਦਾ ਲੱਗਦਾ। ਬਾਕੀ ਜੇ ਤੁਹਾਨੂੰ ਚੀਜ਼ ਵਧੀਆ ਲੱਗਦੀ ਨੇ, ਮੇਰਾ ਵੀ ਸ਼ੇਅਰ ਕਰ ਦਿਆ ਕਰੋ। ਪਹਿਲਾਂ ਵਾਲੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਵਧੀਆ ਤੁਹਾਡੀ ਕਿਰਪਾ ਨਾਲ ਵਧੀਆ ਚੱਲੀਆਂ ਨੇ। ਤੇ ਦੇਖੋ ਕਿਵੇਂ ਲੱਗਦਾ। ਤੇ ਜਮਾ ਇੱਧਰ ਹੁਣ ਇਹਦੇ ਮਾਰਤਾ ਆਪਾਂ ਪੋਲਸ ਮਾਰਤਾ। ਤੇ ਕਈ ਵਾਰ ਆਇਆ ਨਾ ਅਗਲਾ ਮਤਲਬ ਇਹਨੇ ਬਾਥਰੂਮ 'ਚ ਰੱਖਣੀ ਆ ਇਹ, ਫਿਰ ਇਹਦੇ ਮਤਲਬ ਪਾਣੀ ਜਿਹੜਾ ਪਾਣੀ ਨਹੀਂ ਨੇੜੇ ਲੱਗਦਾ ਹੈਗਾ। ਤੇ ਇਹ ਵਧੀਆ ਬਣ ਗਈ। ਉੱਤੋਂ ਆ ਫੱਟੀ ਆਪਾਂ ਟਾਹਲੀ ਦੀ ਲਾਈ ਹੈ, ਇਹ ਨਿੰਮ ਦੇ ਲਾਏ ਨੇ। ਤੇ ਚੈੱਕ ਕਰੋ ਕਿਵੇਂ ਲੱਗਦਾ, ਵਧੀਆ ਲੱਗਦਾ। ਬਾਕੀ ਜੇ ਕਿਸੇ ਵੀਰ ਨੂੰ ਮਤਲਬ ਕੋਈ ਚੀਜ਼ ਬਣਵਾਉਣੀ ਹੁੰਦੀ ਹੈ ਕਈ ਵਾਰ, ਉਹ ਆਪਾਂ ਨੂੰ ਮੈਸੇਜ ਕਰ ਸਕਦਾ, ਸਕਰੀਨ 'ਤੇ ਨੰਬਰ ਚੱਲਦਾ। ਆ ਪੈਕਿੰਗ ਕਰਕੇ ਦਿੰਦੇ ਹਾਂ ਬਾਈਆਂ ਨੂੰ, ਪਟਿਆਲੇ ਜਾਊ ਇਹ। ਤੇ ਪੈਕਿੰਗ ਕਰਤੀ ਆਪਾਂ ਨੇ, ਮਤਲਬ ਕਈ ਵਾਰ ਵੀ ਅਗਲਾ ਮਤਲਬ ਗਰਦਾ ਗੁਰਦਾ ਨਹੀਂ ਨਾ ਪੈਂਦਾ, ਫਿਰ ਵੀ ਮਤਲਬ ਵਧੀਆ ਰਹਿੰਦੀ ਇਹਦੇ ਨਾਲ। ਤੇ ਜੇ ਵਧੀਆ ਲੱਗਦੀ ਨੇ ਮੇਰੇ ਵੀਰ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਤੇ ਕਮੈਂਟਾਂ 'ਚ ਵੀ ਦੱਸੋ ਜੇ ਤੁਹਾਨੂੰ ਵਧੀਆ ਲੱਗੀ ਤਾਂ ਵਧੀਆ ਕਹਿ ਦਿਓ, ਤੇ ਤੁਹਾਨੂੰ ਐਂ ਲੱਗੂ ਘਟੀਆ ਯਾਰ, ਕੋਈ ਗੱਲ ਨਹੀਂ। ਬਾਕੀ ਤੁਸੀਂ ਸਾਰੇ ਕਮੈਂਟ ਵਧੀਆ ਹੀ ਕਰੇ ਨੇ, ਇੱਕ ਦੋ ਗਲਤ ਕਰ ਦਿੰਦੇ ਹੋ, ਉਹਨਾਂ ਦਾ ਕੋਈ ਇਲਾਜ ਨਹੀਂ ਹੈਗਾ ਆਪਣੇ ਕੋਲੇ। ਆਪਾਂ ਜਿਹੜੇ ਵਧੀਆ ਕਮੈਂਟ ਕਰ ਦਿੰਦੇ ਹਾਂ, ਉਹਨਾਂ ਦੀ ਰਿਸਪੈਕਟ ਕਰਦੇ ਹਾਂ। ਬਾਕੀ ਧੰਨਵਾਦ ਸਾਰਿਆਂ ਦਾ, ਚੜ੍ਹਦੀ ਕਲਾ 'ਚ ਰਹੋ, ਵਾਹਿਗੁਰੂ ਸਾਨੂੰ ਖੁਸ਼ ਰੱਖੇ ਤੁਹਾਨੂੰ ਸਾਰਿਆਂ ਨੂੰ। ਓਕੇ।